ਸਿੱਖੀਜ਼ਮ ਨੂੰ ਲੈ ਕੇ ਜੋ ਗੱਲ ਕਹੀ ਗਈ ਹੈ, ਬੜਾ ਵਿਰੋਧ ਹੋ ਰਿਹਾ, ਹਰ ਪਾਸੇ ਚਰਚਾ ਹੋ ਰਹੀ ਹੈ। ਤੁਹਾਡਾ ਕੀ ਸਟੈਂਡ ਹੈ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ?
ਲਗਾਤਾਰ ਮੋਦੀ ਸਾਹਿਬ ਦੇ ਸਰਕਾਰ 'ਚ ਵਿਤਕਰਾ ਹੋ ਰਿਹਾ ਮਾਈਨੋਰਟੀਜ਼ ਨਾਲ, ਦਲਿਤ ਭਾਈਚਾਰੇ ਨਾਲ। Ravneet Bittu ਹੋਣੀਂ ਵੀ ਰੋਜ਼ ਕੋਈ ਨਾ ਕੋਈ ਨਵੀਂ ਕੰਟਰੋਵਰਸੀ ਕ੍ਰੀਏਟ ਕਰਕੇ ਖਬਰਾਂ 'ਚ ਰੱਖਦੇ ਆਪਣੇ ਆਪ ਨੂੰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਹ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਕੋਈ ਉਹਨਾਂ ਨੂੰ ਬਹੁਤ ਗੰਭੀਰਤਾ ਨਾਲ ਤਾਂ ਲੈਂਦਾ ਨਹੀਂ। ਅਨਫੋਰਚੂਨੇਟਲੀ ਬੀਜੇਪੀ ਪਨਾਹਗਾਹ ਹੈ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਦੀ। ਬੀਜੇਪੀ ਇਹਨੂੰ ਪੈਟਰੋਨੇਜ ਕਰਦੀ ਹੈ।
ਅਰਵਿੰਦ ਕੇਜਰੀਵਾਲ, ਉਹਨਾਂ ਨੇ ਅੱਜ ਜਨਤਾ ਦੀ ਅਦਾਲਤ ਲਗਾਈ ਤੇ ਆਰਐਸਐਸ ਤੋਂ ਬੜੇ ਸਾਰੇ ਸਵਾਲ ਪੁੱਛੇ ਕਿ ਬੜੇ ਸਾਰੇ ਲੋਕ ਰਿਟਾਇਰ ਹੋ ਗਏ, ਲੇਕਿਨ ਮੋਦੀ ਵਾਸਤੇ ਨਈ ਨੀਤੀ ਆ ਗਈ ਹੈ, ਮੋਦੀ ਕਿਉਂ ਨਹੀਂ ਰਿਟਾਇਰ ਹੋ ਰਹੇ?
ਅਡਵਾਨੀ ਜੀ ਤੋਂ ਜਦੋਂ ਸਮੇਂ ਸੀ ਉਦੋਂ ਤੇ 75 ਸਾਲ ਦੀ ਰਿਟਾਇਰਮੈਂਟ ਦੀ ਏਜ ਤੈਅ ਕਰ ਲਈ। ਹੁਣ ਜਦੋਂ ਆਪਣਾ ਸਮਾਂ ਹੈ ਤੇ ਉਹ ਆਪਣੇ ਰੂਲ ਜਿਹੜੇ ਆ ਉਹ ਤੋੜ ਦਿੱਤੇ, ਅਮੈਂਡ ਕਰ ਲਏ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera TV, ਮੈਂ ਹਾਂ ਨੀਰੂ ਬਿਜਲਵਾਨ। ਐਲਓਪੀ Rahul ਗਾਂਧੀ ਦੇ ਅਮਰੀਕਾ ਦੇ ਵਿੱਚ ਦਿੱਤੇ ਭਾਸ਼ਣ ਦੇ ਵਿਚਕਾਰ ਜੋ ਸਿੱਖੀਜ਼ਮ ਨੂੰ ਲੈ ਕੇ ਜੇ ਸਵਾਲ ਚੱਕੇ, ਉਸ ਨੂੰ ਲੈ ਕੇ ਲਗਾਤਾਰ ਜੇ ਹੈ ਹਰ ਪਾਸੇ ਚਰਚਾ ਹੋ ਰਹੀ ਹੈ। ਕੋਈ ਵਿਰੋਧ ਦੇ ਵਿਚਕਾਰ ਹੈ ਤਾਂ ਕੋਈ ਸਾਥ ਦੇ ਰਿਹਾ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਉਪ ਰਾਸ਼ਟਰਪਤੀ ਨੇ ਅੱਜ ਇੱਕ ਕਾਨਫਰੰਸ ਦੇ ਵਿਚਕਾਰ ਗੱਲ ਕਰਦੇ ਹੋਏ ਕਿਹਾ ਕਿ ਅਸੀਂ ਭਾਰਤ ਵਿਰੋਧੀ ਟੂਰਿਜ਼ਮ ਨੂੰ ਕਿਉਂ ਵਧਾ ਰਹੇ ਨੇ। ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਕੰਗ ਸਾਹਿਬ ਮੌਜੂਦ ਨੇ, ਮਾਲਵਿੰਦਰ ਸਿੰਘ ਕੰਗ ਸਰ। ਕਿਉਂਕਿ ਬਹੁਤ ਟਾਈਮ ਹੋ ਗਿਆ ਇਸ ਚੀਜ਼ ਨੂੰ, ਸਿੱਖੀਜ਼ਮ ਨੂੰ ਲੈ ਕੇ ਜੋ ਗੱਲ ਕਹੀ ਗਈ ਹੈ, ਬੜਾ ਵਿਰੋਧ ਹੋ ਰਿਹਾ, ਹਰ ਪਾਸੇ ਚਰਚਾ ਹੋ ਰਹੀ ਹੈ। ਤੁਹਾਡਾ ਕੀ ਸਟੈਂਡ ਹੈ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ?
ਨਹੀਂ, ਦੇਖੋ, Rahul ਗਾਂਧੀ ਜੀ ਨੇ ਜਿਹੜੀ ਅਮਰੀਕਾ 'ਚ ਟਿੱਪਣੀ ਕੀਤੀ ਹੈ, ਬੇਸਿਕਲੀ ਤੇ ਉਹਨਾਂ ਨੇ ਕੋਈ ਦੱਸਣ ਦੀ ਕੋਸ਼ਿਸ਼ ਕੀਤੀ ਜੋ ਸੱਚਾਈ ਆ ਦੇਸ਼ 'ਚ, ਜੋ ਲਗਾਤਾਰ ਮੋਦੀ ਸਾਹਿਬ ਦੇ ਸਰਕਾਰ 'ਚ ਵਿਤਕਰਾ ਹੋ ਰਿਹਾ ਮਾਈਨੋਰਟੀਜ਼ ਨਾਲ, ਦਲਿਤ ਭਾਈਚਾਰੇ ਨਾਲ, ਔਰ ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹਰ ਤਰੀਕੇ ਨਾਲ ਭੇਦਭਾਵ ਤੇ ਕੀਤਾ ਹੀ ਜਾ ਰਿਹਾ ਔਰ ਈਵਨ ਜਿਹੜੀ ਸੁਸਾਇਟੀ ਆ ਉਹਦੇ 'ਚ ਨਫ਼ਰਤ, ਲੜਾਈ ਝਗੜੇ ਕਿਤੇ ਨਾ ਕਿਤੇ ਪਾਏ ਜਾ ਰਹੇ ਆ, ਡਿਫਰੈਂਸਸ ਕ੍ਰੀਏਟ ਕੀਤੇ ਜਾ ਰਹੇ ਆ। ਔਰ ਮੈਜੋਰਿਟਿਜ਼ਮ ਜਿਹੜੀ ਆ ਉਹਦੀ ਸੱਤਾ ਦੇ ਹੰਕਾਰ 'ਚ ਕਹਿ ਲਓ, ਜਾਂ ਮੈਨੂੰ ਲੱਗਦਾ ਹੈ ਵੀ ਐਂਟੀ ਕਨਸਟੀਟਿਊਸ਼ਨਲ ਜਿਹੜਾ ਪੂਰਾ ਮੋਦੀ ਸਾਹਿਬ ਦੀ ਸਰਕਾਰ ਦਾ ਤੌਰ ਤਰੀਕਾ ਆ, ਉਹ ਸਭ ਸਾਰਿਆਂ ਦੇ ਸਾਹਮਣੇ।
ਅੱਛਾ, ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਸਵਾਲ ਉੱਠ ਰਹੇ ਨੇ ਕਿ ਪੰਨੂ ਨੇ ਵੀ ਇਸ ਦਾ ਜੋ ਹੈ ਸਮਰਥਨ ਕੀਤਾ ਹੈ ਬਿਆਨ ਦਾ, Rahul ਗਾਂਧੀ ਦੇ ਬਿਆਨ ਤੋਂ। ਉਸ ਤੋਂ ਬਾਅਦ ਹੋਰ ਚਰਚਾ ਚੱਲ ਪਈ, ਚਰਚਾ ਚੱਲ ਪਈ। Ravneet Bittu ਜੀ ਕਹਿੰਦੇ ਨੇ ਕਿ ਮੈਂ ਇੱਕ ਵਾਰ ਨਹੀਂ 100 ਵਾਰ ਕਹੂੰਗਾ, ਜੋ ਗੱਲ ਗਲਤ ਹੈ ਉਹ ਗਲਤ ਹੈਗੀ ਹੈ, ਉਹ ਸਿੱਖ ਵਿਰੋਧੀ ਨੇ। ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ। ਕਿਵੇਂ ਵੇਖਦੇ ਹੋ?
ਪਤਾ ਨਹੀਂ ਜੀ ਉਹ ਪੰਨੂ ਨੇ ਕੀ ਕਿਹਾ, ਮੈਨੂੰ ਤੇ ਇਹਦੇ ਬਾਰੇ ਨਹੀਂ ਜਾਣਕਾਰੀ। ਔਰ Ravneet Bittu ਹੋਣੀਂ ਵੀ ਰੋਜ਼ ਕੋਈ ਨਾ ਕੋਈ ਨਵੀਂ ਕੰਟਰੋਵਰਸੀ ਕ੍ਰੀਏਟ ਕਰਕੇ ਖਬਰਾਂ 'ਚ ਰੱਖਦੇ ਆਪਣੇ ਆਪ ਨੂੰ, ਕੋਈ ਉਹਨਾਂ ਨੂੰ ਬਹੁਤ ਗੰਭੀਰਤਾ ਨਾਲ ਤਾਂ ਲੈਂਦਾ ਨਹੀਂ। ਸੋ ਮੈਂ ਉਹਦੇ ਤੇ ਕੋਈ ਟਿੱਪਣੀ ਕੀ ਕਰਾਂ।
ਕੰਗਨਾ ਰਣੌਤ ਦੇ ਟਿੱਪਣੀ ਨੂੰ ਕਿਵੇਂ ਵੇਖਦੇ ਹੋ? Rahul ਗਾਂਧੀ ਦੇ ਵਿਚਕਾਰ ਕੀਤੀ, ਉਹਨਾਂ ਨੇ ਕਿਹਾ ਕਿ Rahul ਗਾਂਧੀ ਮੂਰਖ ਨੇ, ਬੜੀ ਵਾਰ ਉਹਨਾਂ ਨੇ ਅਜਿਹੀ ਗੱਲਾਂ ਕਹੀਆਂ ਕਿ ਉਹ ਲੀਡਰ ਆਫ ਆਪੋਜੀਸ਼ਨ ਨਹੀਂ ਬਣ ਸਕਦੇ। ਬੜੀ ਵਾਰ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿਚਕਾਰ ਜੋ ਹੈ ਕਿਤੇ ਨਾ ਕਿਤੇ ਪਰਿਵਾਰਵਾਦ ਦੀ ਕਰਕੇ ਸਾਡੀ ਖਾਮੀਆਂ ਵੀ ਨੇ, ਅਸੀਂ ਉਹਨਾਂ ਨੂੰ ਅੱਗੇ ਪ੍ਰਮੋਟ ਕਰ ਰਹੇ ਨੇ, ਨਏ ਚਿਹਰੇ ਹੋਣੇ ਚਾਹੀਦੇ ਨੇ, ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਅਜਿਹੇ ਬਿਆਨ ਦਿੱਤੇ Rahul ਗਾਂਧੀ ਨੇ ਲੱਗੇ।
ਕੰਗਨਾ ਰਣੌਤ ਵਰਗੇ ਜਿਹੜੇ ਨਫ਼ਰਤ ਫੈਲਾਊ ਯੰਤਰ ਬੀਜੇਪੀ ਨੇ ਪਾਲ ਰੱਖੇ ਆ, ਇਹਨਾਂ ਨੂੰ ਪਤਾ ਨਹੀਂ ਇਹਦੇ ਕਨਸੀਕੁਐਂਸਸ ਕਿੰਨੇ ਸੀਰੀਅਸ ਹੋ ਸਕਦੇ ਆ। ਔਰ ਇਹਦਾ ਤੇ ਕੰਮ ਹੀ ਇਹ ਆ ਵੀ ਭਾਈਚਾਰਿਆਂ ਨੂੰ ਲੜਾਉਣਾ ਕਿੱਦਾਂ ਹੈ। punjab ਬਾਰੇ, ਪਾਰਟੀਕੂਲਰ ਸਿੱਖਾਂ ਬਾਰੇ ਜੋ ਊਲ ਜਲੂਲ ਬਕਵਾਸ ਕੰਗਨਾ ਵਰਗੀ ਇਹ ਲੋਕ ਕਰਦੇ ਆ, ਇਹਨਾਂ ਨੂੰ ਵੈਸੇ ਤੇ ਸਾਡੇ ਲੋਕ ਹੁਣ ਸੀਰੀਅਸ ਲੈਣਾ ਹੀ ਛੱਡ ਗਏ ਆ। ਅਨਫੋਰਚੂਨੇਟਲੀ ਬੀਜੇਪੀ ਪਨਾਹਗਾਹ ਹੈ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਦੀ। ਬੀਜੇਪੀ ਇਹਨੂੰ ਪੈਟਰੋਨੇਜ ਕਰਦੀ ਹੈ ਔਰ ਬੀਜੇਪੀ ਦਾ ਇਹੀ ਅਸਲੀ ਜਿਹੜੀ ਉਹਦੀ ਸੋਚ ਹੈ ਭਾਜਪਾ ਦੀ, ਉਹਦਾ ਪ੍ਰਗਟਾਵਾ ਇਹ ਕਰ ਰਿਹਾ। ਇਹ ਟੂਲ ਕਿੱਟ ਹੈ ਬੀਜੇਪੀ ਦੇ ਜਿਹੜੇ ਸਮਾਜ 'ਚ ਨਫ਼ਰਤ ਫੈਲਾਉਂਦੇ ਆ।
ਤੁਹਾਨੂੰ ਆਪ ਨੂੰ ਬੀਇੰਗ ਅ ਸਿੱਖ ਤੁਹਾਨੂੰ ਲੱਗਦਾ ਕਿ ਇਹ ਸਭ ਚੀਜ਼ਾਂ ਹੈਗੀਆਂ ਭਾਰਤ ਦੇ ਵਿਚਕਾਰ, ਕਿ ਕੜਾ ਪਾਉਣ ਦੀ ਆਜ਼ਾਦੀ ਨਹੀਂ ਤੁਸੀਂ ਪਾਇਆ ਹੋਇਆ, ਤੁਸੀਂ ਪਗੜੀ ਵੀ ਬੰਨੀ ਹੋਈ ਹੈ, ਤੁਹਾਨੂੰ ਗੁਰਦੁਆਰੇ ਜਾਣ ਦੀ ਉੱਤੇ ਪਾਬੰਦੀ ਹੈਗੀ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਇਸ ਤਰ੍ਹਾਂ ਦੀ ਸਥਿਤੀ ਬਣ ਸਕਦੀ ਹੈ?
ਦੇਖੋ, ਇਸ ਤਰ੍ਹਾਂ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਬਾਬਾ ਸਾਹਿਬ ਅੰਬੇਡਕਰ ਔਰ ਤਮਾਮ ਜਿਹੜੀ ਕੰਸਟੀਟਿਊਐਂਟ ਅਸੈਂਬਲੀ ਨੇ ਜਦੋਂ ਉਹਨੂੰ ਲਿਖਿਆ, ਬਣਾਇਆ ਗਿਆ, ਉਹਦੇ 'ਚ ਸਾਰੇ ਧਰਮਾਂ, ਜਾਤਾਂ, ਵਰਗਾਂ ਦੇ ਲੋਕਾਂ ਨੂੰ ਕਈ ਤਰ੍ਹਾਂ ਦੇ ਅਧਿਕਾਰ ਦਿੱਤੇ ਗਏ ਸੀ ਔਰ ਇੱਕ ਕਨਸਟੀਟਿਊਸ਼ਨਲ ਫਰੇਮਵਰਕ 'ਚ ਸਰਕਾਰਾਂ ਨੂੰ ਕੰਮ ਕਰਨ ਲਈ ਕਿਹਾ ਗਿਆ ਹੈ। ਅਨਫੋਰਚੂਨੇਟਲੀ ਕਾਂਗਰਸ ਵੀ ਕਿਸੇ ਟਾਈਮ ਜਦੋਂ ਮੈਜੋਰਿਟੀ 'ਚ ਰਹੀ ਆ, ਘੱਟ ਉਹਨਾਂ ਨੇ ਵੀ ਨਹੀਂ ਕੀਤੀ। ਅਪੀਜ਼ਮੈਂਟ ਕਹਿ ਲਓ ਜਾਂ ਕਹਿ ਲਓ ਵੀ ਧਰਮ ਦੇ ਨਾਂ ਦੀ ਰਾਜਨੀਤੀ, ਵੋਟ ਬੈਂਕ ਦੀ ਰਾਜਨੀਤੀ, ਸਮਾਜ ਨੂੰ ਵੰਡਣ ਦੀ ਰਾਜਨੀਤੀ, ਇਹ ਅਲੱਗ-ਅਲੱਗ ਤਰੀਕੇ ਨਾਲ ਹਰੇਕ ਕਾਂਗਰਸ ਭਾਜਪਾ ਨੇ ਸਮੇਂ-ਸਮੇਂ ਤੇ ਕੰਮ ਕੀਤਾ ਹੈ। ਔਰ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਜਿਹੜੀ ਆ, ਉਹ ਬਤੌਰ ਜਿਹੜਾ ਤੁਸੀਂ ਕਿਹਾ ਸਿੱਖ ਕੀਤੀ ਤੇ ਸਾਡੇ ਨਾਲ ਜਾ ਰਹੀ ਹੈ। ਉਹਦੇ ਕਈ ਇੱਕ ਐਗਜ਼ਾਮਪਲ ਹੈ। ਮੈਂ ਇੱਕ ਕੀ, ਜਿਵੇਂ ਕਿਸੇ ਆਈਏਐਸ ਅਫਸਰ ਨੂੰ ਉਹਦੀ ਪੱਗ ਨੂੰ ਦੇਖ ਕੇ, ਕਿਸੇ ਆਈਪੀਐਸ ਅਫਸਰ ਨੂੰ ਉਹਦੀ ਪੱਗ ਦੇ ਨਾਂ ਤੇ ਗਾਲਾਂ ਕੱਢਣੀਆਂ, ਦੂਸਰੇ ਸਟੇਟਾਂ 'ਚ, ਬੀਜੇਪੀ ਰੂਲ ਸਟੇਟਾਂ 'ਚ ਕਈ ਤਰ੍ਹਾਂ ਦਾ ਉਹਨਾਂ ਨੂੰ ਪਰੇਸ਼ਾਨ। ਕੱਲ੍ਹ ਦੀ ਜੇ ਮੈਂ ਦੇਖ ਰਿਹਾ ਸੀ, ਇੱਕ ਵੀਡੀਓ ਘੁੰਮ ਰਹੀ ਹੈ ਯੂਪੀ ਦੀ ਵੀ, ਜਿੱਥੇ ਬੀਜੇਪੀ ਸਰਕਾਰ ਹੈ, ਇੱਕ ਸਿੱਖ ਬੱਚੇ ਨੂੰ ਰੋਕ ਕੇ ਬਾਈਕ ਤੋਂ ਉਹਦੇ ਨਾਲ ਕੁੱਟ ਕੁਟਾਪਾ ਕੀਤਾ ਜਾ ਰਿਹਾ ਪੁਲਿਸ ਵੱਲੋਂ। ਸੋ ਇਹ ਤਮਾਮ ਜਿਹੜੇ ਹੈ ਐਗਜ਼ਾਮਪਲ ਹੈ, ਇਹਦੇ 'ਚ ਤੇ ਸਾਬਿਤ ਹੁੰਦਾ ਹੈ ਵੀ ਕਾਫੀ ਡਿਸਕ੍ਰਿਮੀਨੇਸ਼ਨ ਸੁਸਾਇਟੀ 'ਚ ਮਾਈਨੋਰਿਟੀਜ਼ ਨਾਲ ਕੀਤੀ ਜਾ ਰਹੀ ਹੈ ਔਰ ਉਹਦੇ ਪਿੱਛੇ ਭਾਜਪਾ ਦੀ ਇੱਕ ਵੋਟ ਬੈਂਕ ਦੀ ਪੋਲਿਟਿਕਸ ਹੈ ਔਰ ਭਾਜਪਾ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਵੀ ਹੈ।
ਅੱਛਾ, ਇੱਕ ਹੋਰ ਰੁਖ ਕਰਦੇ ਨੇ। ਅੱਜ ਸਾਬਕਾ ਸੀਐਮ ਦਿੱਲੀ ਦੇ ਜੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਅੱਜ ਜਨਤਾ ਦੀ ਅਦਾਲਤ ਲਗਾਈ ਤੇ ਆਰਐਸਐਸ ਤੋਂ ਬੜੇ ਸਾਰੇ ਸਵਾਲ ਪੁੱਛੇ, ਪੰਜ ਸਵਾਲ ਪੁੱਛੇ। ਉਹਨਾਂ ਵਿੱਚੋਂ ਇੱਕ ਸਵਾਲ ਹੈਗਾ ਕਿ ਬੜੇ ਸਾਰੇ ਲੋਕ ਰਿਟਾਇਰ ਹੋ ਗਏ, ਲੇਕਿਨ ਮੋਦੀ ਵਾਸਤੇ ਨਈ ਨੀਤੀ ਆ ਗਈ ਹੈ, ਮੋਦੀ ਕਿਉਂ ਨਹੀਂ ਰਿਟਾਇਰ ਹੋ ਰਹੇ ਨੇ? ਕੀ ਲੱਗਦਾ ਕਿ Modi is one of the most prestigious, ਮਤਲਬ ਇੱਦਾਂ ਮੈਨੂੰ ਲੱਗਦਾ ਕਿ ਮੋਦੀ ਦੀ ਪਾਵਰ ਦੇ ਅੱਗੇ ਸਾਰੇ ਘੁੱਟਨੇ ਟੇਕ ਰਹੇ ਨੇ, ਇੱਦਾਂ ਲੱਗ ਰਿਹਾ ਤੁਹਾਨੂੰ?
ਹੁਣ ਬੀਜੇਪੀ ਵਾਲੇ ਹੀ ਕਹਿਣ ਲੱਗ ਗਏ ਆ। ਅਲਟੀਮੇਟਲੀ ਦੇਸ਼ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਰਿਜੈਕਟ ਕਰ ਹੀ ਦਿੱਤਾ, ਲੇਕਿਨ ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਉਹ ਮੋਦੀ ਸਾਹਿਬ ਨੇ ਪਹਿਲਾਂ ਤੇ ਅਡਵਾਣੀ ਜੀ ਤੋਂ ਜਦੋਂ ਸਮੇਂ ਸੀ ਉਦੋਂ 'ਚ 75 ਸਾਲ ਦੀ ਰਿਟਾਇਰਮੈਂਟ ਦੀ ਏਜ ਤੈਅ ਕਰ ਲਈ। ਹੁਣ ਜਦੋਂ ਆਪਣਾ ਸਮਾਂ ਆਇਆ ਤੇ ਉਹ ਆਪਣੇ ਰੂਲ ਜਿਹੜੇ ਆ ਉਹ ਤੋੜ ਦਿੱਤੇ, ਅਮੈਂਡ ਕਰ ਲਏ। ਸੋ ਇਹਦੇ 'ਤੇ ਕੋਈ ਦੋ ਰਾਏ ਨਹੀਂ। ਅੱਜ ਜਿਹੜੀ ਭਾਜਪਾ, ਉਹਦੇ 'ਚ ਦੋ ਹੀ ਲੋਕ ਜਿਹੜੇ ਆ ਉਹ ਫੈਸਲਾ ਕੁਨ ਹੈ। ਪਾਰਟੀ ਵਿਦ ਡਿਫਰੈਂਸ ਜਿਹੜੀ ਆ ਉਹ ਪੂਰੀ ਤਰ੍ਹਾਂ ਉਹ ਪ੍ਰਿੰਸੀਪਲ ਸਿਧਾਂਤ ਖਤਮ ਹੋ ਗਿਆ।
ਜੀ, ਆਪਰੇਸ਼ਨ ਲੋਟਸ ਦਾ ਪੰਜਾਬ ਦੇ ਵਿਚਕਾਰ ਬਹੁਤ ਜ਼ਿਕਰ ਹੋਇਆ ਤੇ ਅੱਜ ਅਰਵਿੰਦ ਕੇਜਰੀਵਾਲ ਜੀ ਨੇ ਇਹੀ ਸਵਾਲ ਚੱਕੇ, ਕਿਹਾ ਜਦ ਵੀ ਕਿਸੇ ਨੂੰ ਆਪਣੇ ਵੱਲ ਪਾਣਾ ਹੁੰਦਾ, ਈਡੀ ਸੀਬੀਆਈ ਦੀ ਜਾਂਚ ਪਾ ਦਿੱਤੀ ਜਾਂਦੀ ਹੈ।
ਉਹ ਤੇ ਦੇਖੋ, ਆਮ ਆਦਮੀ ਪਾਰਟੀ ਤੋਂ ਇਲਾਵਾ ਕੋਈ ਵੀ ਦੇਸ਼ 'ਚ ਪਾਰਟੀ ਨਹੀਂ ਬਚੀ ਬੀਜੇਪੀ ਤੋਂ ਜਿੱਥੇ ਆਪਰੇਸ਼ਨ ਲੋਟਸ ਨੇ ਕੰਮ ਨਾ ਕੀਤਾ ਹੋਵੇ। ਮੈਜੋਰਿਟੀ ਆਫ ਆਪੋਜੀਸ਼ਨ ਦੀਆਂ ਪਾਰਟੀਆਂ ਨੂੰ ਇਹਨਾਂ ਨੇ ਤੋੜਿਆ ਵੀ ਆ, ਹਰ ਤਰੀਕੇ ਨਾਲ ਏਜੰਸੀਆਂ ਦਾ ਮਿਸਯੂਜ਼ ਵੀ ਕੀਤਾ, ਆਪਰੇਸ਼ਨ ਲੋਟਸ ਵੀ ਚਲਾਇਆ ਔਰ ਸਰਕਾਰਾਂ ਵੀ ਤੋੜੀਆਂ। ਉਹ ਤਾਂ ਸੱਚਾਈ ਆ। ਹਾਂ, ਪੰਜਾਬ ਦੀ ਹੋਵੇ ਚਾਹੇ ਦਿੱਲੀ ਦੇ ਹੋਵੇ, ਆਮ ਆਦਮੀ ਪਾਰਟੀ ਦਾ ਇੱਕ ਇੱਕ ਵਲੰਟੀਅਰ ਜਿਹੜਾ ਆ, ਐਮਐਲਏ, ਐਮਪੀ, ਮਿਨਿਸਟਰ, ਵਰਕਰ, ਉਹ ਅਰਵਿੰਦ ਕੇਜਰੀਵਾਲ ਜੀ ਨਾਲ ਚੱਟਾਨ ਦੀ ਤਰ੍ਹਾਂ ਖੜਾ ਰਿਹਾ।
ਇੱਕ ਲਾਸਟ ਸਵਾਲ ਹੈਗਾ ਇੰਡੀਆ ਅਲਾਇੰਸ ਨੂੰ ਲੈ ਕੇ, ਕਿਉਂਕਿ ਇੰਡੀਆ ਅਲਾਇੰਸ ਬਣਿਆ ਸੀਗਾ, ਇੰਡੀਆ ਅਲਾਇੰਸ ਨੂੰ ਲੈ ਕੇ ਲੱਗ ਰਿਹਾ ਸੀ ਪਹਿਲੇ ਹਰਿਆਣਾ ਦੇ ਵਿਚਕਾਰ ਜੇ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਹੋਏਗੀ, ਲੇਕਿਨ ਕਾਂਗਰਸ ਨੇ ਇਨਕਾਰ ਕਰ ਦਿੱਤਾ, ਤੁਸੀਂ ਆਪਣੀ ਸੀਟਾਂ ਜੇ ਹੈ ਕਹਿਤਾ, ਆਪਣੀ ਜਾਰੀ ਕਰਤੀ, ਲਿਸਟ ਜਾਰੀ ਕਰਤੀ। ਆਉਣ ਵਾਲੇ ਦਿਨਾਂ ਦੇ ਵਿਚਕਾਰ ਕੀ ਲੱਗਦਾ ਕਿ ਖਾਤਾ ਖੁੱਲੇਗਾ ਹਰਿਆਣਾ ਦੇ ਵਿਚਕਾਰ ਵੀ?
ਇੰਡੀਆ ਅਲਾਇੰਸ ਦਾ ਬੇਸਿਕਲੀ ਕਨਸੈਪਟ ਲੋਕ ਸਭਾ ਦੇ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਇਆ ਸੀ ਔਰ ਇਹਦਾ ਮਕਸਦ ਸੀ ਮੋਦੀ ਸਾਹਿਬ ਦੀ ਜਿਹੜੀ ਸੱਤਾ ਹੈ ਉਹਨੂੰ ਰੋਕਣਾ, ਔਰ ਇੰਡੀਆ ਅਲਾਇੰਸ ਕਾਫੀ ਹੱਦ ਤੱਕ ਉਹ 'ਚ ਕਾਮਯਾਬ ਵੀ ਰਿਹਾ। ਇਸ ਟਾਈਮ ਦੇਸ਼ ਦੀ ਸੰਸਦ 'ਚ ਬੜੀ ਮਜ਼ਬੂਤ ਆਪੋਜੀਸ਼ਨ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਮੈਜੋਰਿਟੀ ਜਿਹੜੀ ਆ ਉਹ ਲੋਕ ਸਭਾ 'ਚ ਨਹੀਂ ਮਿਲੀ। ਸੋ ਇੰਡੀਆ ਅਲਾਇੰਸ ਦਾ ਮਕਸਦ ਹੀ ਇਹ ਸੀ। ਅਨਫੋਰਚੂਨੇਟਲੀ ਹਰਿਆਣੇ 'ਚ ਕੋਸ਼ਿਸ਼ ਸਾਡੀ ਕੀਤੀ ਸੀ ਅਸੀਂ, ਨਹੀਂ ਹੋ ਪਾਇਆ, ਕੋਈ ਗੱਲ ਨਹੀਂ, ਅਸੀਂ 90 ਸੀਟਾਂ ਤੇ ਲੜ ਰਹੇ, ਪਰ ਜਿਸ ਤਰ੍ਹਾਂ ਦਾ ਰਿਸਪੌਂਸ ਹੈ, ਮੈਂ ਖੁਦ ਵੀ ਇਲੈਕਸ਼ਨ 'ਚ ਜਾ ਕੇ ਆਇਆ ਔਰ ਅਰਵਿੰਦ ਕੇਜਰੀਵਾਲ ਜੀ ਦੇ ਰਿਜ਼ਾਈਨ ਕਰਨ ਤੋਂ ਬਾਅਦ, ਉਹਨਾਂ ਦੇ ਜੇਲ੍ਹ 'ਚ ਹੋਣ ਤੋਂ ਬਾਅਦ ਲੋਕਾਂ 'ਚ ਇੱਕ ਬਹੁਤ ਵੱਡਾ ਉਤਸ਼ਾਹ ਅਰਵਿੰਦ ਜੀ ਦੇ ਪ੍ਰਤੀ ਹੈ ਔਰ ਇਹਦੇ ਨਾਲ ਸਾਨੂੰ ਲੱਗਦਾ ਹੈ ਵੀ ਹਰਿਆਣੇ 'ਚ ਸਰਕਾਰ ਜਿਹੜੀ ਬੀਜੇਪੀ ਤੇ ਬਾਹਰ ਜਾ ਹੀ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਹਰਿਆਣੇ ਜਿਹੜੀ ਵੀ ਸਰਕਾਰ ਬਣੂਗੀ ਉਹਦੇ 'ਚ ਕਿੰਗ ਮੇਕਰ ਦੀ ਭੂਮਿਕਾ ਆਮ ਆਦਮੀ ਪਾਰਟੀ ਦੀ ਰਹੂਗੀ।
ਅੱਛਾ, ਇੱਕ ਸਵਾਲ ਹੈਗਾ, ਮੈਂਬਰ ਆਫ ਪਾਰਲੀਮੈਂਟ ਹੋ ਤੁਸੀਂ, ਕਦੇ ਕੰਗਨਾ ਰਣੌਤ ਨੂੰ ਮੈਂਬਰ ਮਿਲੇ ਹੋ ਤੁਸੀਂ, ਉੱਥੇ ਮੁਲਾਕਾਤ ਹੋਈ ਹੋਵੇ ਜਾਂ ਫਿਰ ਰਾਹੁਲ ਗਾਂਧੀ ਨਾਲ?
ਨਹੀਂ ਐ ਕੋਈ 1 ਟੂ 1 ਤਾਂ ਨਹੀਂ ਮਿਲੇ, ਉਹ ਹਾਊਸ ਤੇ ਚਲੋ ਇੱਕ ਦੂਜੇ ਨੂੰ ਸਾਰੇ ਬੈਠੇ ਹੁੰਦੇ, ਬਲਕਿ ਅਸੀਂ ਤੇ ਆਪੋਜੀਸ਼ਨ ਦੀਆਂ ਜਿਹੜੀਆਂ ਬੈਂਚਸ ਉੱਤੇ ਬੈਠੇ ਉਹ ਤੇ ਸੱਤਾਧਾਰੀ ਹੈ। ਲੇਕਿਨ ਮੈਂ ਕੋਈ ਇਹੋ ਜਿਹੇ ਜਿਹੜੇ ਲੋਕ ਹੈ ਜਿਹੜੇ ਹਮੇਸ਼ਾ ਸਮਾਜ ਨੂੰ ਵੰਡਣ ਦੀਆਂ ਗੱਲਾਂ ਕਰਦੇ ਆ, ਨਫ਼ਰਤ ਫੈਲਾਉਣ ਦੀ ਗੱਲ ਕਰਦੇ ਆ, ਭਾਈਚਾਰਕ ਸਾਂਝ ਨੂੰ ਅੱਗ ਲਾਉਂਦੇ ਆ, ਇਹੋ ਜਿਹੇ ਲੋਕਾਂ ਨੂੰ ਮਿਲ ਕੇ ਵੀ ਅਸੀਂ ਖੁਸ਼ ਨਹੀਂ ਔਰ ਅਸੀਂ ਉੱਚ ਦੂਰੀ ਬਣਾ ਕੇ ਰੱਖੀ।
ਰਾਹੁਲ ਗਾਂਧੀ ਨਾਲ ਮੁਲਾਕਾਤ ਹੋਈ?
ਦੇਖੋ, ਸਤਿ ਸ੍ਰੀ ਅਕਾਲ ਨਮਸਤੇ ਹੁੰਦੀ ਆ, ਕਿਉਂਕਿ ਆਪੋਜੀਸ਼ਨ ਦੇ ਕੋਈ 1 ਟੂ 1 ਵਾਲੀ ਤੇ ਨਹੀਂ, ਕਦੀ ਇਹੋ ਜਿਹੀ ਨੌਬਤ ਨਹੀਂ ਆਈ, ਜ਼ਰੂਰਤ ਨਹੀਂ ਆਈ।
ਬਾਤਚੀਤ ਨਹੀਂ, ਕਨਵਰਸੇਸ਼ਨ ਨਹੀਂ ਹੋਈ।
ਅਦਰਵਾਈਜ਼ ਅਸੀਂ ਪ੍ਰੋਟੈਸਟ ਵੀ ਅਰਵਿੰਦ ਜੀ ਦੇ ਹੱਕ 'ਚ ਸਾਰਿਆਂ ਨੇ ਇਕੱਠੇ ਕੀਤਾ ਹੈ ਲੋਕ ਸਭਾ 'ਚ ਦੇ ਬਾਹਰ। ਕਈ ਵਾਰ ਉੱਥੇ ਰਾਹੁਲ ਗਾਂਧੀ ਤੋਂ ਲੈ ਕੇ ਤਮਾਮ DMK ਔਰ ਤਮਿਲ TMC, ਤਮਾਮ ਪਾਰਟੀਆਂ ਦੇ ਲੀਡਰਸ਼ਿਪ ਨਾਲ।
ਇਸ ਦੇ ਵਿਚਕਾਰ ਇੱਕ ਮੈਨੂੰ ਚੀਜ਼ ਯਾਦ ਆਈ, ਕੰਗਨਾ ਰਣੌਤ ਨੇ ਬਿਆਨ ਦਿੱਤਾ ਕਿ ਜਦ ਵੀ ਪੀਐਮ ਗੱਲਬਾਤ ਕਰਨੇ ਲੱਗਦੇ ਆ ਤਾਂ ਰਾਹੁਲ ਗਾਂਧੀ ਪਿੱਛੇ ਜਾ ਕੇ ਸਾਰਿਆਂ ਨੂੰ ਵੈਲ ਦੇ ਵਿਚਕਾਰ ਇਕੱਠੇ ਕਰਕੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੰਦੇ, ਚਿੱਲਾਣਾ ਸ਼ੁਰੂ ਕਰ ਦਿੰਦੇ ਤਾਂ ਜੋ ਪੀਐਮ ਨਾ ਬੋਲ ਸਕਣ, ਉਹਨਾਂ ਦਾ ਧਿਆਨ ਭਟਕ ਜਾਏ। ਤੇ ਪੀਐਮ ਸਭ ਤੋਂ ਪਹਿਲਾਂ ਠੰਡੇ ਪਾਣੀ ਦਾ ਗਲਾਸ ਜੋ ਹੈ ਉਹਨਾਂ ਨੂੰ ਦਿੰਦੇ ਆ ਕਿ ਭਈ ਤੁਸੀਂ ਪਹਿਲੇ ਆਰਾਮ ਲਓ, ਸ਼ਾਂਤ ਲਓ, ਫਿਰ ਮੈਂ ਬੋਲਦਾ।
ਦੇਖੋ, ਇਸ ਵਾਰ ਦੇ ਲੋਕ ਸਭਾ ਦੇ ਸੈਸ਼ਨ 'ਚ ਆਪੋਜੀਸ਼ਨ ਨੇ ਬਹੁਤ ਡੋਮੀਨੇਟ ਕੀਤਾ ਹੈ ਮੁੱਦਿਆਂ ਨੂੰ ਲੈ ਕੇ ਔਰ ਇਸੇ ਕਰਕੇ ਸੱਤਾਧਾਰੀ ਭਾਜਪਾ ਨੂੰ ਤਿੰਨ ਆਪਣੇ ਜਿਹੜੇ ਕਾਨੂੰਨ ਸੀ ਵਾਪਸ ਲੈਣੇ ਪਏ, ਬਿੱਲ ਵਾਪਸ ਲੈਣੇ ਪਏ, ਕਾਨੂੰਨ ਨਹੀਂ ਬਿੱਲ।
ਜਿਹੜੇ ਆ ਉਹ ਰਿਵਰਟ ਕਰਨੇ ਪਏ। ਔਰ ਇਹੀ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਆਪੋਜੀਸ਼ਨ ਦਾ ਇਹੀ ਕੰਮ ਹੈ, ਉਹ ਪਹਿਰਾ ਦੇਵੇ ਲੋਕਾਂ ਦੇ ਹੱਕਾਂ ਤੇ ਔਰ ਮਨਮਰਜ਼ੀ ਜਿਹੜੀ ਸਰਕਾਰ ਦੀ ਉਹਨੂੰ ਰੋਕੇ।
ਜੀ, ਅੰਮ੍ਰਿਤਪਾਲ ਨੂੰ ਲੈ ਕੇ ਹਾਈ ਕੋਰਟ ਦੇ ਵਿਚਕਾਰ ਕੇਸ ਚੱਲ ਰਿਹਾ, ਐਨਐਸਏ ਦੂਜੀ ਵਾਰ ਲਾਇਆ ਗਿਆ ਤੇ ਜਦ ਪੁੱਛਿਆ ਗਿਆ ਕਿ ਕਿਉਂ ਲਾਇਆ ਗਿਆ ਤਾਂ ਉਹਨਾਂ ਨੇ ਪੰਜਾਬ ਸਰਕਾਰ ਦਾ ਜਵਾਬ ਇਹ ਸੀਗਾ ਕਿ ਸੀਐਮ ਦੀ ਜਾਨ ਨੂੰ ਖਤਰਾ, ਬੇਅੰਤ ਸਿੰਘ ਦਾ ਹਾਲ ਕਰਨਾ ਦੀ ਗੱਲ ਆਖੀ ਗਈ ਸੀ, ਜੋ ਲਾਸਟ ਵੀਡੀਓ ਸੀਗੀ ਪਿਛਲੇ ਸਾਲ ਦੀ। ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਮੈਂ ਇਹਦੇ ਬਾਰੇ ਮੈਨੂੰ ਕੋਈ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ ਕਿ ਕੋਰਟ 'ਚ ਜਾਂ ਪੁਲਿਸ ਦਾ ਜਾਂ ਐਡਵੋਕੇਟ ਜਨਰਲ ਆਫਿਸ ਦਾ ਕੀ ਪੱਖ ਰਿਹਾ ਹੈ, ਲੇਕਿਨ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਉਹਨਾਂ ਦੀ ਪਹਿਲਾਂ ਜਿਹੜੀ ਸ਼ੁਰੂਆਤੀ ਐਕਟੀਵਿਟੀ ਆ ਉਹ ਬਹੁਤ ਜ਼ਿਆਦਾ ਉਹਨੂੰ ਸਪੋਰਟ ਨਹੀਂ ਕੀਤੀ ਜਾ ਸਕਦੀ ਔਰ ਉਹਨਾਂ ਨੇ ਕਈ ਵਾਰ ਲੋਕਾਂ 'ਚ ਵੀ ਜਿਹੜਾ ਵੰਡ ਪਾਉਣ ਵਾਲੇ ਕੰਮ ਕੀਤੇ ਆ। ਔਰ ਲੇਕਿਨ ਅੱਜ ਬਤੌਰ ਮੈਂਬਰ ਪਾਰਲੀਮੈਂਟ ਕਿਉਂਕਿ ਲੋਕਾਂ ਨੂੰ ਉਹਨਾਂ ਦਾ ਮੈਂਡੇਟ ਮਿਲਿਆ ਹੋਇਆ, ਲੋਕਾਂ ਨੇ ਉਹਨਾਂ ਨੂੰ ਚੁਣਿਆ ਹੈ ਤੇ ਲੋਕਾਂ ਦਾ ਜਿਹੜਾ ਫਰਮਾਨ ਹੈ ਉਹਨੂੰ ਵੀ ਅਸੀਂ ਜਿਹੜਾ ਹੈ ਓਵਰ ਰੂਲ ਨਹੀਂ ਕਰ ਸਕਦੇ।
ਤੁਸੀਂ ਅੰਮ੍ਰਿਤਪਾਲ ਤੇ ਐਮਪੀ ਬਣਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਲੋਕਾਂ ਦਾ ਫੈਸਲਾ, ਡੈਮੋਕ੍ਰੇਸੀ 'ਚ ਲੋਕਾਂ ਦਾ ਜਿਹੜਾ ਵੀ ਫੈਸਲਾ ਹੁੰਦਾ ਉਹਨੂੰ ਤੇ ਪ੍ਰਵਾਨ ਕਰਨਾ ਹੀ ਪਊਗਾ, ਉਹ 'ਤੇ ਤੁਸੀਂ ਕੀ ਕਰ ਸਕਦੇ।
ਅੱਛਾ, ਖਾਲੜਾ ਜੀ ਲੈ ਕੇ ਆ ਰਹੇ ਨੇ ਕਿ ਦੀਪ ਸਿੱਧੂ ਦਾ ਭਰਾ ਜੇ ਹੈ ਗਿੱਦੜਬਾਹਾ ਤੋਂ ਬਾਈ ਇਲੈਕਸ਼ਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿਚਕਾਰ ਪੰਜਾਬ ਦੇ ਵਿਚਕਾਰ ਵੀ ਬਾਈ ਇਲੈਕਸ਼ਨ ਹੋਣ ਵਾਲੀ ਹੈ। ਇਹ ਜੇ ਪੂਰਾ ਇੱਕ ਅਲੱਗ ਗਰੁੱਪ ਬਣ ਰਿਹਾ, ਇਹ ਗਰੁੱਪ ਲੱਗਦਾ ਕਿ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਵਿੱਚ ਵੱਡਾ ਬਣ ਸਕਦਾ ਹੈ?
ਮੈਨੂੰ ਕੋਈ ਜ਼ਿਆਦਾ ਚਾਂਸ ਲੱਗਦੇ ਨਹੀਂ, ਬਹੁਤ ਜ਼ਿਆਦਾ ਨਹੀਂ।
ਤਾਂ ਇਹ ਸੀ ਸਾਡੇ ਨਾਲ MP Malvinder Singh Kang ਤੋਂ ਦੱਸ ਰਹੇ ਸੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿਚਕਾਰ ਹਰਿਆਣਾ ਜੇ ਹੈ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦਾ ਹੈ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।